ਅੱਜ ਅਸੀਂ ਖੜੇ ਆ ਆਪਣੀ ਕਲੋਨੀ ਦੇ ਵਿੱਚ, ਸਰਾਭਾ ਨਗਰ ਐਕਸਟੈਂਸ਼ਨ ਪੱਖਾ ਰੋਡ ਦੇ ਉੱਤੇ। ਇਹ ਡੀਏਵੀ ਸਕੂਲ ਰੋਡ ਜਾ ਰਹੀ ਆ। ਆਹ ਹੱਥ 'ਚ ਮੇਰੇ ਕੜਛੀ ਫੜੀ ਹੋਈ ਆ। ਕਰੀਬ ਸਾਢੇ ਕੁ ਛੇ ਸਾਲ ਪਹਿਲਾਂ ਨਵੀਂ ਰੋਡ ਬਣੀ ਸੀ ਇਹ। ਸਾਡੇ ਇਲਾਕੇ ਦੇ ਐਮਐਲਏ ਦਰਸ਼ਨ ਸਿੰਘ ਸ਼ਿਵਾਲਿਕ ਸੀਗੇ, ਜੋ ਸਰਕਾਰ ਸੀ akali dal ਦੀ, ਉਦੋਂ ਬਣੀ ਸੀ ਇਹ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਸਰਕਾਰ ਆਈ, ਕੁਝ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਤੇ ਹੁਣ ਜੇ ਡਿਵੈਲਪਮੈਂਟ ਹੋਈ ਆ, ਪੌਣੇ ਦੋ ਸਾਲ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਆ, ਕਰਵਾਈ ਆ, ਜਾਂ ਜਾਂ ਐਮਐਲਏ ਜੀਵਨ ਸਿੰਘ ਸੰਗੋਵਾਲ ਨੇ ਕਰਵਾਈ ਆ। ਲੇਕਿਨ ਜਿਹੜੀ ਆ ਰੋਡ ਬਣਾਈ ਗਈ ਆ, ਅੱਜ ਤੋਂ ਚੌਦਾਂ ਪੰਦਰਾਂ ਸੋਲਾਂ ਨੂੰ ਪਹਿਲਾਂ ਰੋਡ ਬਣੀ ਸੀ, ਉਸ ਤੋਂ ਬਾਅਦ ਇੱਕ ਰਿਪੇਅਰ ਵੀ ਦੁਬਾਰਾ ਵੀ ਹੋ ਗਈ। ਆਹ ਦੇਖੋ ਹੁਣ ਕੀ ਆ ਇਹ। ਇਹ ਕੋਈ ਆਪਾਂ ਸ਼ੱਕਰ ਇਕੱਠੀ ਕਰ ਰਹੇ ਆ ਜਾਂ ਚੀਨੀ ਇਕੱਠੀ ਕਰ ਰਹੇ ਆ? ਆਹ ਰੋਡ ਕਿੱਦਾਂ ਦੀ ਹੈਗੀ ਆ ਇਹ? ਆਹ ਆਪਣੇ ਆਪ ਜਾਈ ਜਾ ਰਹੀ ਹੈ ਲੋ। ਜਿਵੇਂ ਉਹ ਗੁੜ ਗੁੜ ਚ ਨਹੀਂ ਆਪਾਂ ਗਰਮ ਗੁੜ ਚ ਕੜਛੀ ਮਾਰਦੇ ਹੁੰਦੇ, ਉਹ ਤਾਂ ਚੱਲੀ ਜਾ ਰਹੀ ਹੈ ਇਹ। ਲੇਕਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਸਰਕਾਰ ਨੂੰ, ਜਿਹੜਾ ਠੇਕੇਦਾਰ ਨੇ ਨਾ, ਜਾਲੀ ਠੇਕੇਦਾਰ ਬਣੇ ਹੋਏ ਨੇ, ਲੋਕਾਂ ਦੀ ਸਹੂਲਤ। ਹੁਣ ਡੀਏਵੀ ਸਕੂਲ ਦੇ ਬੱਚੇ ਆ ਰਹੇ ਆ, ਸਕੂਟਰਾਂ ਤੇ ਆ ਰਹੇ ਆ, ਸਲਿੱਪ ਹੋ ਕੇ ਸੱਟ ਖਾ ਜਾਣਗੇ। ਹੁਣ ਕੌਣ ਕਿਹਦਾ ਜ਼ਿੰਮੇਵਾਰ ਆ? ਸੰਗਰੂਰ ਬੱਚੇ ਵਿਚਾਰੇ ਖਾਣਾ ਮਾੜਾ ਮਿਲਿਆ, ਉਹ ਬਿਮਾਰ ਹੋ ਗਏ, ਉਹਦੀ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਦੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਰੋਡ ਸਹੀ ਬਣਵਾਓ, ਨਹੀਂ ਬਣਾਓ ਨਾ, ਨਹੀਂ ਛੱਡ ਦਿਓ ਉਦਾਂ ਹੀ, ਕਿਉਂਕਿ ਇਹ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਰੋਡ ਦੀ। ਇਹ ਤੋਂ ਪਹਿਲਾਂ ਵੀ, ਇਹ ਦੋ ਚਾਰ ਦਿਨ ਪਹਿਲਾਂ ਵੀ ਉੱਥੇ ਮੀਂਹ ਦੇ ਵਿੱਚ ਰੋਡ ਬਣਾਈ ਜਾਏ ਲੋਕ ਠੇਕੇਦਾਰ, ਵੀ ਫਾਹਾ ਨਾ ਵੱਢੋ। ਆਹ ਦੇਖੋ ਰੋਡ ਜਿਹੜੀ ਆ ਟੁੱਟੀ ਪਈ ਆ, ਰਿਪੇਅਰ ਕੀਤੀ ਫਿਰ ਟੁੱਟ ਗਈ ਹੈ। ਲੇਕਿਨ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਹੂੰਗਾ ਦੁਬਾਰਾ ਫੇਰ ਇਹ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ, ਸਹੀ ਬਣਾਓ ਤਾਂ ਕਿ ਜਿਹੜੀ ਤੁਹਾਡੀ ਬਦਨਾਮੀ ਹੋ ਰਹੀ ਹੈ ਸਰਕਾਰ ਦੀ, ਉਹ ਰੁਕ ਜੇ। ਜਿਹੜਾ ਠੇਕੇਦਾਰ ਨੇ ਕੰਮ ਕੀਤਾ, ਸੁਨੀਲ ਕੁਮਾਰ ਠੇਕੇਦਾਰ ਆ ਇਹ। ਇਹ ਪੱਖੋਂ ਰੋਡ ਤੇ ਸ਼ਹੀਦ ਭਗਤ ਸਿੰਘ ਵਿੱਚ ਰਹਿੰਦਾ ਵਾ। ਮੈਂ ਠੇਕੇਦਾਰ ਸੁਨੀਲ ਕੁਮਾਰ ਨੂੰ ਕਹਿਣਾ, ਜਦੋਂ ਮੇਰੀ ਵੀਡੀਓ ਦੇਖੂਗਾ ਨਾ, ਇਹ ਰੋਡ ਜ਼ਿਆਦਾ ਬੰਦੇ ਦਾ ਪੁੱਤ ਬਣ ਕੇ ਦੁਬਾਰਾ ਨਵਾਂ ਹੀ ਪ੍ਰੀਮਿਕਸ ਪਾ ਦੇ। ਕੋ ਲੋਕਾਂ ਦੇ ਵਿਚਾਰੇ ਬੋਲਣਾ ਨਹੀਂ, ਉਹ ਤਾਂ ਕਹਿੰਦੇ ਮਸਾਂ ਬਣੀ ਆ ਰੋਡ, ਚੱਲ ਕੋਈ ਨਾ, ਅਸੀਂ ਕੀ ਲੈਣਾ। ਪਰ ਜੇ ਮਹੀਨੇ ਬਾਅਦ ਰੋਡ ਟੁੱਟ ਜਾਏ ਜਾਂ ਪੰਦਰਾਂ ਬਾਅਦ ਰੋਡ ਟੁੱਟ ਜਾਏ, ਇਹੋ ਜਿਹੀ ਰੋਡ ਦਾ ਸਾਡੇ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਉਹਦੇ ਮਿੱਤਰ ਨਾ ਬਣਾ, ਬਣਾਉਣੀ ਆ ਤਾਂ ਬੰਦੇ ਦਾ ਪੁੱਤ ਬਣ ਕੇ ਦੁਬਾਰਾ ਬਣਾ। ਜੇ ਇੱਥੇ ਕੋਈ ਹਾਦਸਾ ਹੋ ਗਿਆ, ਤੇਰੇ ਘਰ ਦੇ ਮੂਹਰੇ ਇਕੱਠੇ ਕਰਕੇ ਬੰਦੇ ਲਿਆਉਣੇ ਅਸੀਂ ਵੀ ਉਹਦਾ ਮੁਆਵਜ਼ਾ ਦੇ ਆ ਕੇ ਪਹਿਲਾਂ। ਤੋਂ ਡੀਏਵੀ ਸਕੂਲ ਦੇ ਬੱਚੇ ਜਾਂਦੇ ਆ, ਬੜੇ ਬੱਚੇ ਬੜੇ ਰੱਬ ਦੇ ਰੂਪ ਹੀ ਹੁੰਦੇ ਆ। ਇਸ ਕਰਕੇ ਮੈਂ ਠੇਕੇਦਾਰ ਸੁਨੀਲ ਨੂੰ ਵੀ ਕਹਿਣਾ ਚਾਹੁੰਦਾ, ਗਲਾਡਾ ਨੂੰ ਵੀ ਕਹਿਣਾ ਚਾਹੁੰਦਾ, ਇੱਥੇ ਜੇਈ, ਐਸਡੀਓ, ਐਕਸੀਅਨ ਆ ਕੇ ਮੌਕਾ ਦੁਬਾਰਾ ਚੈੱਕ ਕਰਨ, ਸੈਂਪਲ ਭਰਨ ਰੋਡ ਦਾ। ਆ ਦੇਖੋ, ਆ ਦੇਖੋ, ਆ ਲਓ, ਕਿਆ ਮਤਲਬ ਹੈ ਆ? ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਆ, ਇਹ ਬਦਲਾਅ ਆਇਆ ਤੁਹਾਡੀ ਸਰਕਾਰ ਦਾ। ਕੰਮ ਉਹੀ ਆ, ਕਾਂਗਰਸੀ ਸਾਰੇ akali ਉਹੀ ਰਲੇ ਹੋਏ ਨੇ ਸਾਰੇ, ਇੱਥੇ ਕੋਈ ਕੋਈ ਹੈ ਨਹੀਂ ਆ।